ਅੱਜ ਸੈਂਟਰ ਤੋਂ ਆਈਆਂ ਟੀਮਾਂ ਨੇ ਜਲਾਲਾਬਾਦ ਦੀ ਅਨਾਜ ਮੰਡੀ ਦੇ ਵਿੱਚ ਝੋਨੇ ਦੀਆਂ ਢੇਰੀਆਂ ਦੇ ਲਏ ਸੈਂਪਲ। ਇਸ ਮੌਕੇ ਆੜ੍ਹਤੀਆ ਐਸੋਸੀਏਸ਼ਨ ਜਲਾਲਾਬਾਦ ਦੇ ਪ੍ਰਧਾਨ ਮਨਜੀਤ ਸਿੰਘ ਦਰਗਨ ਨੇ ਦੱਸਿਆ ਕਿ ਜੋ ਮੌਸਮ ਦੀ ਖਰਾਬੀ ਕਰਕੇ ਝੋਨੇ ਦੀ ਫਸਲ ਡਿਸਕਲਰ ਹੋਈ ਹੈ, ਉਸ ਦਾ ਪ੍ਰੋਪਰ ਰੇਟ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਸੈਂਟਰ ਦੀਆਂ ਟੀਮਾਂ ਦੇ ਵੱਲੋਂ ਇਹ ਸੈਂਪਲ ਲਏ ਗਏ ਹੈ। ਦੱਸ ਦਈਏ ਕਿ ਜ਼ਿਲ੍ਹੇ ਦੇ ਵਿੱਚ ਜਿੱਥੇ ਵੀ ਦਾਣਾ ਮੰਡੀਆਂ ਨੇ, ਉੱਥੇ ਉੱਥੇ ਜਾ ਕੇ ਟੀਮਾਂ ਦੇ ਵੱਲੋਂ ਝੋਨੇ ਦੀ ਹਰ ਇੱਕ ਚੰਗੀ ਮਾੜੀ ਢੇਰੀ ਦਾ ਜਿਹੜਾ ਸੈਂਪਲ ਉਹ ਲਿਆ ਗਿਆ। ਤਾਂ ਅੱਗੇ ਤੁਸੀਂ ਵੀ ਸੁਣੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮਨਜੀਤ ਸਿੰਘ ਦਰਗਨ ਨੇ ਕੀ ਕਿਹਾ। ਹਾਂਜੀ, ਅੱਜ ਜੋ ਇੱਥੇ ਦਾਣਾ ਮੰਡੀ ਦੇ ਵਿੱਚ ਟੀਮਾਂ ਪਹੁੰਚੀਆਂ ਨੇ ਸੈਂਪਲ ਲੈਣ ਦੇ ਲਈ, ਇਹ ਕਿੱਥੋਂ ਆਈਆਂ ਸੀ ਤੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਸਵਾਗਤ ਕਰਨਾ, ਜਿਹੜੇ ਸਾਰੇ ਮੇਰੇ ਵੀਰ ਪਹੁੰਚੇ ਹੋ। ਇਹ ਵੀਰ ਜੀ ਟੀਮਾਂ ਆਈਆਂ ਸੀ ਸੈਂਟਰ ਤੋਂ ਜੀ, ਸੈਂਟਰ ਤੋਂ ਟੀਮਾਂ ਆਈਆਂ ਸੀ ਸੈਂਪਲ ਲੈਣ ਵਾਸਤੇ ਵੀ ਝੋਨੇ ਦੀ ਕੁਆਲਿਟੀ ਕਿਸ ਤਰ੍ਹਾਂ ਦੀ ਹੈ।
ਜੀ।
ਇਹ ਟੀਮਾਂ ਸੈਂਪਲ ਲੈ ਗਈਆਂ ਨੇ। ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਮੌਸਮ ਦੀ ਖਰਾਬੀ ਕਾਰਨ ਡਿਸਕਲਰ ਹੋਇਆ, ਡਿਸਕਲਰ ਹੋਏ ਝੋਨੇ ਨੂੰ ਕੁਆਲਿਟੀ ਘੱਟ ਲੱਗਦਾ ਹੈ ਜੀ, ਪੂਰੇ ਰੇਟ ਤੇ ਨਹੀਂ ਵਿਕ ਰਿਹਾ। ਉਹਦੇ ਵਿੱਚ ਛੋਟ ਰਿਲੈਕਸੇਸ਼ਨ ਦਿੱਤੀ ਜਾਵੇ ਸ਼ੈਲਰ ਵਾਲਿਆਂ ਨੂੰ, ਥੋੜ੍ਹੀ ਜਿਹੀ ਸ਼ੈਲਰ ਵਾਲਿਆਂ ਨੂੰ ਦਿੱਤੀ ਜਾਵੇ ਔਰ ਸ਼ੈਲਰ ਵਾਲਾ ਅੱਗੇ ਕਿਸਾਨ ਨੂੰ ਰਿਲੈਕਸੇਸ਼ਨ ਦੇਵੇਗਾ।
ਜੀ।
ਜੇ ਸੈਂਟਰ ਸਰਕਾਰ ਚਾਹੁੰਦੀ ਏ ਵੀ ਅਸੀਂ ਪੰਜਾਬ ਨੂੰ ਦੇਣ ਦੀ ਬਜਾਏ ਸਿੱਧਾ ਕਿਸਾਨਾਂ ਨੂੰ ਪੈਸਾ ਦੇਣਾ ਹੈ, ਤੇ ਜੇ ਸਾਨੂੰ ਇਹ ਰਿਲੈਕਸੇਸ਼ਨ ਦਿੱਤੀ ਜਾਵੇ, ਅਸੀਂ ਆੜ੍ਹਤੀਆਂ ਵੱਲੋਂ, ਕਿਸਾਨਾਂ ਵੱਲੋਂ ਮੰਗ ਕਰਦੇ ਹਾਂ, ਜੇ ਸਾਨੂੰ ਰਿਲੈਕਸੇਸ਼ਨ ਦਿੱਤੀ ਜਾਵੇ, ਇਹ ਪੈਸਾ ਸਿੱਧਾ ਕਿਸਾਨਾਂ ਦੀ ਜੇਬਾਂ 'ਚ ਹੀ ਜਾਏਗਾ। ਨਹੀਂ ਤਾਂ ਕਿਸਾਨਾਂ ਦਾ ਝੋਨਾ ਘੱਟ ਰੇਟ ਤੇ ਵਿਕੇਗਾ। ਜਿਹੜੀ ਕੁਆਲਿਟੀ ਖਰਾਬ ਹੋਈ ਹੈ, ਮੀਂਹ ਕਰਕੇ ਹੋਈ ਹੈ, ਕਿਸੇ ਦਾ ਕਸੂਰ ਨਹੀਂ, ਕੁਦਰਤ ਦੀ ਮਾਰ ਹੈ ਉਹਦੇ ਕਰਕੇ ਕੁਆਲਿਟੀ ਖਰਾਬ ਹੋਈ ਹੈ।
ਜੀ।
ਅਸੀਂ ਸੈਂਟਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ, ਸਾਡੇ ਆੜ੍ਹਤੀਆਂ ਦੀ ਦਾਮੀ ਵੀ ਪੂਰੀ ਕੀਤੀ ਜਾਵੇ। ਬੜੇ ਸਾਲਾਂ ਤੋਂ ਸਾਡੀ ਮੰਗ ਹੈ ਜੀ। ਮੋਦੀ ਸਾਹਿਬ, ਸਾਡੇ ਵੱਲ ਵੀ ਧਿਆਨ ਦਿਓ, ਸਾਡਾ ਵੀ ਖਰਚੇ ਵਧੇ ਨੇ, ਸਾਨੂੰ ਤੁਸੀਂ ਓਨੇ ਪੈਸਿਆਂ 'ਚ ਹੀ ਸਾਰੀ ਜਾਂਦੇ ਹੋ, ਸਾਨੂੰ ਵੀ ਦਾਮੀ ਦਿੱਤੀ ਜਾਵੇ ਪੂਰੀ। ਔਰ ਕਿਸਾਨਾਂ ਦੀ ਮੰਗ ਹੈ ਕਿ ਜਿਹੜਾ 2% ਡਿਸਕਲਰ ਵਧਾਇਆ ਜਾਵੇ, ਉਹਦੇ ਨਾਲ ਕਿਸਾਨਾਂ ਦੀ ਮੰਗ ਪੂਰੀ ਹੋ ਜਾਏਗੀ, ਉਹਨਾਂ ਦਾ ਝੋਨਾ ਪੂਰੇ ਰੇਟ ਤੇ ਵਿਕ ਜਾਏਗਾ। ਤੁਹਾਡੇ ਮਾਧਿਅਮ ਰਾਹੀਂ ਅਸੀਂ ਸੈਂਟਰ ਨੂੰ ਆਪਦੀ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ। ਧੰਨਵਾਦ ਜੀ। ਹਾਂਜੀ।
ਪ੍ਰਧਾਨ ਜੀ, ਇੱਥੇ ਇੱਕ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ ਸੀ, ਉਹ ਕਹਿੰਦੇ ਚੰਗੇ ਝੋਨੇ ਦੇ ਸੈਂਪਲ ਭਰੇ ਗਏ ਤੇ ਮਾੜੇ ਝੋਨੇ ਦੇ ਨਹੀਂ ਭਰੇ।
ਨਹੀਂ, ਸੈਂਪਲ ਤਾਂ ਉਹਨਾਂ ਨੇ ਸਾਰੇ ਹੀ ਲਏ ਨੇ।
ਹਾਂ।
ਮਾੜੇ ਝੋਨੇ ਦੇ ਵੀ ਲਏ ਨੇ, ਚੰਗੇ ਦੇ ਵੀ ਲਏ ਨੇ, ਪਰ ਠੀਕ ਹੈ, ਉਹਨਾਂ ਨੇ ਤਿੰਨ ਚਾਰ ਢੇਰੀਆਂ ਦੇ ਸੈਂਪਲ ਲੈਣੇ ਸੀ, ਉਹਨਾਂ ਨੇ ਕਾਫੀ ਮੰਡੀਆਂ 'ਚ ਅੱਗੇ ਜਾਣਾ ਸੀ। ਇੱਕ ਢੇਰੀ ਸਾਈਡ ਤੇ ਪਈ ਸੀ, ਇਹਨਾਂ ਦੀ ਡਿਮਾਂਡ ਸੀ ਕਿ ਬਾਹਲੀ ਮਾੜੀ ਢੇਰੀ ਏ, ਇਹਦਾ ਵੀ ਸੈਂਪਲ ਲਿਆ ਜਾਵੇ। ਉਹਨਾਂ ਨੇ ਚਲਦੇ ਚਲਦੇ ਸੈਂਪਲ ਲਿਆ ਹੈ।
ਜੀ।
ਪਰ ਪਹਿਲਾਂ ਉਹਨਾਂ ਨੇ ਸੈਂਪਲ ਲੈ ਲਏ ਸੀ। ਹਰ ਮੰਡੀ 'ਚੋਂ ਤਿੰਨ ਤਿੰਨ ਸੈਂਪਲ ਲੈ ਰਹੇ ਨੇ, ਇਸ ਕਰਕੇ ਉਹਨਾਂ ਨੇ ਤਿੰਨ ਸੈਂਪਲ ਪੂਰੇ ਹੋ ਗਏ ਸੀ। ਮਾੜੇ ਝੋਨੇ ਦੇ ਵੀ ਲਏ ਨੇ, ਚੰਗੇ ਦੇ ਵੀ ਲਏ ਨੇ, ਤੇ ਅਸੀਂ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ ਵੀ ਸਾਡੀ ਕੁਆਲਿਟੀ ਮਾੜੀ ਹੈ, ਸਾਡੇ ਹੱਕ 'ਚ ਰਿਪੋਰਟ ਕਰਿਓ, ਇਸ ਕਰਕੇ ਸਾਡੇ ਕਿਸਾਨਾਂ ਨੂੰ ਫਾਇਦਾ ਮਿਲ ਸਕਦਾ ਹੈ। ਫਿਰ ਮੈਂ ਤੁਹਾਡੇ ਮਾਧਿਅਮ ਰਾਹੀਂ ਸੈਂਟਰ ਸਰਕਾਰ ਨੂੰ ਅਪੀਲ ਕਰਦਾ, ਜੇ ਤੁਸੀਂ ਸਾਨੂੰ ਸਿੱਧਾ ਪੈਸਾ ਦੇਣਾ ਚਾਹੁੰਦੇ ਹੋ ਤੇ ਕਿਸਾਨਾਂ ਦੀ ਮੰਗ ਹੈ 2% ਡਿਸਕਲਰ ਵਧਾ ਦਿੱਤਾ ਜਾਵੇ। 2% ਨਾਲ ਬੜਾ ਫਰਕ ਪੈ ਜਾਣਾ ਔਰ ਕਿਸਾਨਾਂ ਦਾ ਝੋਨਾ ਪੂਰੇ ਰੇਟ ਤੇ ਵਿਕ ਜਾਏਗਾ।
ਜੀ, ਧੰਨਵਾਦ। ਪ੍ਰਧਾਨ ਜੀ, ਅੱਜ ਇੱਥੇ ਜੋ ਸੈਂਟਰ ਦੀਆਂ ਟੀਮਾਂ ਪਹੁੰਚੀਆਂ ਸੀ ਝੋਨੇ ਦੇ ਸੈਂਪਲ ਲੈਣ ਦੇ ਲਈ, ਕੀ ਕਹਿਣਾ ਚਾਹੋਗੇ? ਤੇ
ਇਹ ਟੀਮਾਂ ਅੱਜ ਤੋਂ ਨਹੀਂ ਜੀ, ਦੇਖੋ ਜਿਹੜੀ ਸੈਂਟਰ ਸਰਕਾਰ ਹੈ, ਮੇਰੇ ਖਿਆਲ ਚ ਉਹਦੇ 20-25 ਮੰਤਰੀ ਜਿਹੜਾ ਪੰਜਾਬ ਦੇ ਵਿੱਚ ਹੋ ਕੇ ਚਲੇ ਗਏ ਆ, ਗੇੜਾ ਮਾਰ ਗਏ ਨੇ। ਸਾਰੇ ਖਾਨਾ ਪੂਰਤੀ ਕਰਨ ਆਉਂਦੇ ਆ, ਸਾਨੂੰ ਦੇ ਕੇ ਮੰਤਰੀ ਕੋਈ ਵੀ ਕੁਝ ਨਹੀਂ ਗਿਆ। ਸਾਡੇ ਏਰੀਆ 'ਚ ਰਵਨੀਤ ਬਿੱਟੂ ਆਇਆ, ਹੋਰ ਵੀ ਬੜੇ ਮੰਤਰੀ ਆਏ, ਆ ਕੇ ਗੇੜੇ ਕੱਢ ਕੇ ਚਲੇ ਗਏ ਵੀ ਫਸਲ ਖਰਾਬ ਹੋਈ ਹੈ। ਕਿਸਾਨਾਂ ਨੂੰ ਕੁਝ ਨਹੀਂ ਦਿੱਤਾ ਗਿਆ, ਨਾ ਪੰਜਾਬ ਨੂੰ ਕੋਈ ਐਕਸਟਰਾ ਕੋਈ ਵੀ ਦਿੱਤੇ ਗਏ ਪੈਸੇ ਵੀ ਲੋਕ ਕਿਸਾਨਾਂ ਨੂੰ ਦਿੱਤੇ ਜਾਣ। ਇੱਕ ਸੈਂਟਰ ਸਰਕਾਰ ਕਹਿੰਦੀ ਕਿ ਅਸੀਂ ਸਿੱਧੇ ਕਿਸਾਨਾਂ ਨੂੰ ਦੇਵਾਂਗੇ। ਅੱਜ ਸੈਂਟਰ ਦੀ ਟੀਮ ਆਈ ਹੈ, ਜਿਹਦੇ ਨਾਲ ਸਾਡੇ ਇੱਥੋਂ ਦੇ ਡੀਐਫਐਸਓ ਮੈਡਮ ਵੀ ਸੀਗੇ, ਮਾਰਕੀਟ ਕਮੇਟੀ ਦੇ ਸੈਕਟਰੀ ਵੀ ਸੀਗੇ। ਉਹਨਾਂ ਨੇ ਜਿਹੜੀਆਂ ਚੰਗੀਆਂ ਢੇਰੀਆਂ ਸੀ, ਉਹਨਾਂ ਦੇ ਸੈਂਪਲ ਲੈ ਲਏ। ਜਦੋਂ ਇੱਕ ਸਾਈਡ ਤੇ ਦੋ ਢੇਰੀਆਂ ਹੋਰ ਪਈਆਂ ਸੀ ਜਿਹੜੀਆਂ, ਆਹ ਦੇਖੋ ਝੋਨਾ ਮੈਂ ਦਿਖਾਣਾ ਤੁਹਾਨੂੰ, ਇਹ ਢੰਡੀਆਂ ਪਿੰਡ ਦਾ ਝੋਨਾ ਵਾ, ਬਹੁਤ ਖਰਾਬ ਹੋਇਆ ਹੋਇਆ ਝੋਨਾ। ਜਦੋਂ ਇਹ ਉਹਨਾਂ ਨੂੰ ਸੈਂਪਲ ਲੈਣ ਵਾਸਤੇ ਕਿਹਾ ਤਾਂ ਇੱਕ ਦੂਜੇ ਦੇ ਨਾਲ ਜਿਹੜੇ ਸੈਂਟਰ ਤੋਂ ਆਏ ਸੀ ਮੰਤਰੀ, ਉਹ ਇੱਕ ਦੂਜੇ ਨਾਲ ਡਿਸਕਸ ਕਰਨ ਲੱਗੇ ਵੀ ਇਹ ਤਾਂ ਬਹੁਤ ਮਾੜਾ ਸੈਂਪਲ ਆ। ਉਹਨਾਂ ਨੇ ਕਿਹਾ ਵੀ ਜੇ ਮਾੜੇ ਜਾਣਗੇ ਤੇ ਸਾਨੂੰ ਵਾਕਈ ਲੋਕਾਂ ਨੂੰ, ਕਿਸਾਨਾਂ ਨੂੰ ਜਾਂ ਪੰਜਾਬ ਸਰਕਾਰ ਨੂੰ ਕੋਈ ਨਾ ਕੋਈ ਕੁਛ ਨਾ ਕੁਛ ਦੇਣਾ ਪਏਗਾ, ਕੋਈ ਰਿਲੈਕਸੇਸ਼ਨ ਦੇਣੀ ਪਏਗੀ। ਉਹਨਾਂ ਨੇ ਮਾੜੇ ਝੋਨੇ ਦੇ ਸੈਂਪਲ ਨਹੀਂ ਲਏ, ਚੰਗੇ ਝੋਨੇ ਦੇ ਸੈਂਪਲ ਲੈ ਕੇ ਚੱਲ ਗਏ। ਇਹ ਸਾਡੀ ਉੱਥੋਂ ਅਸੀਂ ਵਿਰੋਧ ਕਰਦੇ ਹਾਂ। ਉੱਥੇ ਅਸੀਂ ਕਹਿੰਦੇ ਹਾਂ ਵੀ ਜਿਹੜੀ ਸਾਡੀ ਡੀਐਫਐਸਓ ਮੈਡਮ ਨੇ, ਉਹਨਾਂ ਦੀ ਵੀ ਨਾਕਾਮੀ ਹੈ, ਸਾਡੇ ਮਾਰਕੀਟ ਕਮੇਟੀ ਦੇ ਸੈਕਟਰੀ ਸੀ ਉਹਨਾਂ।
ਪ੍ਰਧਾਨ ਜੀ, ਆੜ੍ਹਤੀ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਜਿਹੜਾ ਹਰ ਇੱਕ ਮੰਡੀ ਦੇ ਵਿੱਚ ਉਹਨਾਂ ਦੇ ਵੱਲੋਂ ਤਿੰਨ ਢੇਰੀਆਂ ਦੇ ਸੈਂਪਲ ਲਏ ਜਾਂਦੇ ਨੇ, ਚੰਗੀ ਸੈਂਪਲ ਵੀ ਲੈਣੇ ਤੇ ਮਾੜੇ ਦੇ ਵੀ ਸੈਂਪਲ ਲੈਣੇ।
ਨਹੀਂ ਜੀ ਨਹੀਂ, ਦੇਖੋ ਉਹ ਤਾਂ ਚੰਗੇ ਦੇ ਲੈ ਕੇ ਚਲੇ ਜਾਣਗੇ, ਤਿੰਨ ਸੈਂਪਲ ਲੈਣੇ ਜੀ।
ਨਹੀਂ, ਅੱਜ ਦੀ ਗੱਲ ਆ, ਅੱਜ ਦੀ ਕਿਵੇਂ ਮਾੜੇ?
ਨਹੀਂ ਜੀ ਨਹੀਂ, ਅੱਜ ਕੋਈ ਮਾੜਾ ਸੈਂਪਲ ਨਹੀਂ ਲਿਆ ਗਿਆ, ਵਧੀਆ ਚੰਗੇ ਸੈਂਪਲ ਲਏ ਗਏ ਨੇ।
ਹਾਂ,
ਜਿਹੜਾ ਸੈਂਪਲ ਅਸੀਂ ਮਾੜਾ ਕਿਹਾ ਸੀ, ਇੰਨੀ ਪਬਲਿਕ ਖੜੀ ਸੀ, ਤੁਸੀਂ ਉਦੋਂ ਵੀ ਵੇਖ ਰਹੇ ਸੀ, ਅਸੀਂ ਬਾਈਟ ਦੇ ਰਹੇ ਸੀ, ਮੈਂ ਬਾਈਟ ਦਿੱਤੀ ਇੰਨੀ ਪਬਲਿਕ ਦੇ ਵਿੱਚ ਖੜੇ ਹੋ ਕੇ, ਸਾਰਿਆਂ ਨੇ ਕਿਹਾ ਕਿ ਜਿਹੜਾ ਮਾੜੀ
ਨਹੀਂ, ਬਾਅਦ ਦੇ ਵਿੱਚ ਸੈਂਪਲ ਤਾਂ ਭਰਿਆ ਨਾ।
ਨਹੀਂ ਨਹੀਂ ਜੀ, ਨਹੀਂ ਭਰਿਆ। ਉਹਨਾਂ ਜਦੋਂ ਪ੍ਰਧਾਨ ਜੀ ਨੇ ਕਿਹਾ ਸੀ ਲੈ ਲਓ ਸੈਂਪਲ, ਪ੍ਰਧਾਨ ਜੀ ਸੈਂਪਲ ਭਰ ਰਹੇ ਸੀ ਉਹਨਾਂ ਨੂੰ ਦੇਣ ਵਾਸਤੇ, ਲੇਕਿਨ ਉਹਨਾਂ ਨੇ ਆਪਣੀਆਂ ਗੱਡੀਆਂ ਫਟਾਫਟ ਤੋਰੀਆਂ ਤੇ।